ਦੇਖੋ, ਬਹੁਤ ਵੱਡੀ ਖੁਸ਼ੀ ਮਹਿਸੂਸ ਕਰ ਰਹੇ ਹਾਂ ਕਿ ਅਦਾਲਤ ਨੇ ਫੈਸਲਾ ਦਿੱਤਾ ਹੈ, ਮਾਨਨੀय ਕੇਜਰੀਵਾਲ ਜੀ ਨੂੰ ਜ਼ਮਾਨਤ ਦਿੱਤੀ ਹੈ ਤੇ ਮੈਂ ਕਹਿ ਸਕਦਾ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ। ਬਹੁਤ ਕੁਝ ਇਹਨਾਂ ਨੇ ਕਿਹਾ ਜੋ ਗਲਤ ਇਲਜ਼ਾਮਾਂ ਦੇ ਵਿੱਚ ਕੇਜਰੀਵਾਲ ਜੀ ਨੂੰ ਗ੍ਰਿਫਤਾਰ ਕੀਤਾ, ਉਹਨੂੰ ਵੀ ਚੁਣੌਤੀ ਦਿੱਤੀ ਕਿ ਦੁਨੀਆ ਜਾਣਦੀ ਹੈ ਇਸ ਗੱਲ ਨੂੰ, ਈਵਨ ਕੱਲੇ ਇੰਡੀਆ ਦੇ ਵਿੱਚ ਨਹੀਂ, ਬਾਹਰਲੇ ਦੇਸ਼ਾਂ ਦੇ ਵਿੱਚ ਵੀ ਇਸ ਗੱਲ ਦਾ ਚਰਚਾ ਹੋਈ ਹੈ, ਇਸ ਗੱਲ ਦਾ ਵਿਰੋਧ ਹੋਇਆ ਕਿ ਕੇਜਰੀਵਾਲ ਜੀ ਨੂੰ ਬਿਨਾਂ ਕਿਸੇ ਕਾਰਨ ਤੋਂ ਗ੍ਰਿਫਤਾਰ ਕੀਤਾ। ਪਿਛਲੇ 2 ਸਾਲਾਂ ਤੋਂ ਸਾਰੀਆਂ ਏਜੰਸੀਆਂ ਕੇਂਦਰ ਸਰਕਾਰ ਦੀਆਂ, ਈਡੀ ਹੈ, ਸੀਬੀਆਈ ਹੈ, ਜੋ ਵੀ ਕੁਝ ਹੈ, ਸਾਰੀਆਂ ਲੱਗੀਆਂ ਹੋਈਆਂ ਸੀ, ਪਰ ਕੁਝ ਵੀ ਰਿਕਵਰ ਨਹੀਂ ਕਰ ਸਕੀਆਂ, ਕੋਈ ਸਬੂਤ ਨਹੀਂ ਪੇਸ਼ ਕਰ ਸਕੀਆਂ। ਇਹ ਧੱਕੇ ਦੀ ਇੱਕ ਇੰਤਹਾ ਸੀ ਜਿਹਨੂੰ ਮਾਨਨੀय ਸਾਡੀ ਅਦਾਲਤਾਂ ਨੇ ਸਹੀ ਢੰਗ ਦੇ ਨਾਲ ਲੈਂਦਿਆਂ ਅਰਵਿੰਦ ਕੇਜਰੀਵਾਲ ਜੀ ਨੂੰ ਜ਼ਮਾਨਤ ਦਿੱਤੀ ਹੈ। ਤੇ ਇਹ ਸਮਾਂ ਜੋ ਜੇਲ੍ਹ ਦੇ ਵਿੱਚ ਕੇਜਰੀਵਾਲ ਜੀ ਨੇ ਬਿਤਾਇਆ, ਤਾਂ ਇਹ ਸਮਾਂ ਜਿਹੜੀ ਤਕਲੀਫ ਉਹਨਾਂ ਨੇ ਕੱਟੀ ਆ ਤੇ ਗੈਰ ਕਾਨੂੰਨੀ ਢੰਗ ਨਾਲ ਗ੍ਰਿਫਤਾਰ ਕੀਤਾ, ਇਹ ਮੋਦੀ ਸਰਕਾਰ ਹੈ ਜਿਹੜੀ, ਇਹਦੇ ਕਫਨ ਦੇ ਵਿੱਚ ਆਖਰੀ ਕਿੱਲ ਸਾਬਤ ਹੋਏਗੀ। ਪੂਰੇ ਦੇਸ਼ 'ਚ ਲਹਿਰ ਚੱਲੀ ਹੈ, ਹਰ ਕਿਸੇ ਨੇ ਵਿਰੋਧ ਕੀਤਾ ਤੇ ਲੋਕ ਵੋਟ ਦੇ ਨਾਲ ਇਸ ਗੱਲ ਦਾ ਜਵਾਬ ਦੇ ਰਹੇ ਨੇ ਤੇ ਦੇਣਗੇ। ਜਿਹੜੇ ਸਾਡੇ ਆਪਣਾ ਪ੍ਰਧਾਨ ਮੰਤਰੀ ਜੀ ਇੱਕੋ ਗੱਲ 400 ਪਾਰ 400 ਪਾਰ ਕਹੀ ਜਾਂਦੇ ਸੀ, ਕਿਸ ਗੱਲ ਤੇ ਆ ਗਏ ਉਹ? ਇਹਨਾਂ ਨੂੰ ਧਰਾਤਲ ਤੇ ਲਿਆ ਕੇ ਲੋਕਾਂ ਨੇ ਖੜੇ ਕੀਤਾ। ਸਭ ਤੋਂ ਵੱਡੀ ਲੋਕ ਨੇ, ਲੋਕਾਂ ਦੀ ਸ਼ਕਤੀ ਵੱਡੀ ਹੈ, ਲੋਕਾਂ ਦੀ ਸ਼ਕਤੀ ਦੇ ਅੱਗੇ ਕੋਈ ਮਾਇਨੇ ਨਹੀਂ ਰੱਖਦੇ। ਭਾਵੇਂ ਤੇ ਪਹਿਲਾਂ ਇੰਦਰਾ ਗਾਂਧੀ ਹਾਰੀ ਸੀ, ਇਹ ਜਿਹੜੇ ਆਪਣੇ ਆਪ ਨੂੰ ਸਮਝਦੇ ਸੀ ਦੋਨੋਂ ਇਹ ਮੋਦੀ ਸਾਹਿਬ ਤੇ ਅਮਿਤ ਸ਼ਾਹ ਜੀ, ਸਾਰਾ ਇਹਨਾਂ ਨੂੰ ਸ਼ੀਸ਼ਾ ਸਾਹਮਣੇ ਦਿਖਣ ਲੱਗ ਗਿਆ। ਸੋ ਲੋਕ ਇਸ ਚੀਜ਼ ਦਾ ਜਵਾਬ ਦਿੰਦੇ ਨੇ ਤੇ ਸਾਨੂੰ ਸਾਡੀ ਜੁਡੀਸ਼ਰੀ ਤੇ ਪੂਰਾ ਭਰੋਸਾ ਹੈ, ਕਿਉਂਕਿ ਜਿਸ ਹਿਸਾਬ ਦੇ ਨਾਲ ਤਾਨਾਸ਼ਾਹੀ ਚੱਲ ਰਹੀ ਹੈ, ਇਹ ਸਾਡੀ ਜੁਡੀਸ਼ਰੀ ਨੇ ਨੰਗੇ ਕੀਤੇ ਹੈ। ਅੱਜ ਮੈਂ ਧੰਨਵਾਦ ਕਰਨਾ ਚਾਹੁੰਦਾ ਸੁਪਰੀਮ ਕੋਰਟ ਦਾ, ਆ ਜਿਹੜਾ ਇਹਨਾਂ ਨੇ ਇਲੈਕਟੋਰਲ ਬੌਂਡ ਦੇ ਰਾਹੀਂ ਸਾਰੇ ਦੇਸ਼ ਦੇ ਲੋਕਾਂ ਨੂੰ ਲੁੱਟ ਲਿਆ ਤੇ ਸਾਡੀ ਸੁਪਰੀਮ ਕੋਰਟ ਨੇ ਨੰਗਾ ਕੀਤਾ। ਤੇ ਇਸ ਕਰਕੇ ਸਾਨੂੰ ਬਹੁਤ ਵੱਡਾ ਮਾਣ ਹੈ ਜੁਡੀਸ਼ਰੀ ਤੇ, ਇਹਨਾਂ ਨੂੰ ਇਸ ਤਰ੍ਹਾਂ ਦੀਆਂ ਮਨਮਾਨੀਆਂ ਨਹੀਂ ਕਰਨ ਦੇਣਗੇ। ਤੇ ਜ਼ਮਾਨਤ ਅੱਜ ਹੋਈ ਆ, ਸਾਡੇ ਸਾਰੇ ਸਾਥੀ ਖਨੌਰੀ ਮੰਡੀ ਦੇ ਸਾਰੇ ਇੱਥੇ ਖੜੇ ਨੇ, ਬਹੁਤ ਵੱਡੀ ਖੁਸ਼ੀ ਮਹਿਸੂਸ ਹੋ ਰਹੀ ਹੈ ਇਲਾਕੇ ਦੇ ਵਿੱਚ, ਪੂਰੇ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ, ਪੂਰੇ ਸੰਸਾਰ ਦੇ ਵਿੱਚ ਅੱਜ ਇਸ ਗੱਲ ਦੀ ਖੁਸ਼ੀ ਮਨਾਈ ਜਾ ਰਹੀ ਹੈ ਕਿ ਸਾਡੇ ਨਾਲ ਇਨਸਾਫ ਹੋਇਆ ਤੇ ਹੁਣ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਇੱਥੇ ਮੈਂ ਸਮਝਦਾ ਪੰਜਾਬ ਵੀ ਆਉਣਗੇ, ਜਿੱਥੇ ਕਿਤੇ ਵੀ ਇਲੈਕਸ਼ਨ ਹੈ ਉੱਥੇ ਵੀ ਜਾਣਗੇ। ਹੁਣ ਸੁਪਰੀਮ ਕੋਰਟ ਨੇ ਕੀ ਆਦੇਸ਼ ਦਿੱਤੇ ਨੇ, ਮੈਂ ਹਲੇ ਨਹੀਂ ਉਹ ਪੜ੍ਹੇ ਜਾਂ ਕੀ ਉਸ ਦੇ ਵਿੱਚ ਲਿਖਿਆ ਹੈ, ਉਹ ਅਲੱਗ ਗੱਲਾਂ ਨੇ, ਪਰ as per direction of Supreme Court ਜੋ ਵੀ ਹੈ ਉਸ ਹਿਸਾਬ ਦੇ ਨਾਲ, ਕਿਉਂਕਿ ਅਸੀਂ ਤਾਂ ਕਾਨੂੰਨ ਨੂੰ ਮੰਨਣ ਵਾਲੇ ਲੋਕ ਹਾਂ, ਜੋ ਵੀ ਆਦੇਸ਼ ਹੋਏਗਾ ਉਸ ਆਦੇਸ਼ ਦੇ ਮੁਤਾਬਕ ਅਰਵਿੰਦ ਕੇਜਰੀਵਾਲ ਜੀ ਲੋਕਾਂ ਦੇ ਵਿੱਚ ਵਿਚਰਨਗੇ। ਸੋ ਮੈਂ ਮਾਨਨੀय ਅਦਾਲਤ ਦਾ ਧੰਨਵਾਦ ਕਰਦਾ ਹੋਇਆ ਸਾਰਿਆਂ ਨੂੰ ਇਸ ਗੱਲ ਦੀ ਲੱਖ ਲੱਖ ਵਧਾਈ ਦਿੰਦਾ ਕਿ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੇ ਇੱਕ ਰਾਜਨੀਤੀ ਨੂੰ ਸਹੀ ਦਸ਼ਾ ਤੇ ਦਿਸ਼ਾ ਦਿੱਤੀ, ਕੱਟੜ ਇਮਾਨਦਾਰ ਪਾਰਟੀ ਦੀ ਜਿਹੜੀ ਪਰਿਭਾਸ਼ਾ ਸੀ ਉਹਨਾਂ ਨੇ ਦਿੱਤੀ, ਅੱਜ।